ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ YouTube channel Best Career Guide for Punjabi ਤੋਂ। ਭਾਰਤ ਵਿੱਚ ਬਿਊਟੀ ਕੋਰਸ ਕਰਨ ਵਾਲੇ ਸਟੂਡੈਂਟਸ ਦੀ ਮੰਗ ਬਹੁਤ ਤੇਜ਼ੀ ਨਾਲ ਵਧ ਰਹੀ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸਟੂਡੈਂਟਸ ਬਿਊਟੀ ਕੋਰਸ ਕਰਕੇ ਅੱਜ ਲੱਖਾਂ ਰੁਪਏ ਕਮਾ ਰਹੇ ਹਨ। ਉੱਥੇ ਹੀ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਵੀ ਬਿਊਟੀ ਇੰਡਸਟਰੀ ਦਿਨ ਪਰ ਦਿਨ ਤਰੱਕੀ ਕਰ ਰਹੀ ਹੈ ਅਤੇ ਬਿਊਟੀ ਕੋਰਸ ਕੀਤੇ ਸਟੂਡੈਂਟਸ ਦੀ ਮੰਗ ਵਧ ਰਹੀ ਹੈ। ਅਜਿਹੀ ਸਥਿਤੀ ਵਿੱਚ ਜੇ ਤੁਸੀਂ ਵੀ ਪੰਜਾਬ ਤੋਂ ਹੋ ਅਤੇ ਇੱਥੇ ਕਿਸੇ ਚੰਗੀ ਬਿਊਟੀ ਅਕੈਡਮੀ ਦੀ ਤਲਾਸ਼ ਵਿੱਚ ਹੋ, ਤਾਂ ਅਸੀਂ ਅੱਜ ਤੁਹਾਨੂੰ ਪੰਜਾਬ ਦੀਆਂ ਤਿੰਨ ਬੈਸਟ ਬਿਊਟੀ ਅਕੈਡਮੀਜ਼ ਬਾਰੇ ਦੱਸਾਂਗੇ। ਇਹਨਾਂ ਅਕੈਡਮੀਆਂ ਦੀ ਜਾਣਕਾਰੀ ਪ੍ਰੋਫੈਸ਼ਨਲ ਟ੍ਰੇਨਰਸ, ਜੌਬ ਪਲੇਸਮੈਂਟਸ ਅਤੇ ਸਟੂਡੈਂਟ ਰਿਵਿਊ ਦੇ ਅਕੋਰਡਿੰਗ ਦਿੱਤੀ ਗਈ ਹੈ। ਚਲੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਅਤੇ ਪੰਜਾਬ ਦੀਆਂ ਬੈਸਟ ਬਿਊਟੀ ਅਕੈਡਮੀਜ਼ ਬਾਰੇ ਜਾਣਦੇ ਹਾਂ। ਪਹਿਲੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਅੰਮ੍ਰਿਤਸਰ। ਓਰੇਨ ਇੰਟਰਨੈਸ਼ਨਲ ਅਕੈਡਮੀ ਦੀ ਅੰਮ੍ਰਿਤਸਰ ਵਾਲੀ ਬ੍ਰਾਂਚ ਪੰਜਾਬ ਵਿੱਚ ਬਿਊਟੀ ਕੋਰਸ ਕਰਵਾਉਣ ਲਈ ਨੰਬਰ ਇੱਕ ਤੇ ਆਉਂਦੀ ਹੈ। ਇਸ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਓਰੇਨ ਇੰਟਰਨੈਸ਼ਨਲ ਅਕੈਡਮੀ ਅੰਮ੍ਰਿਤਸਰ ਵਿੱਚ ਫੁੱਲ ਬਿਊਟੀ ਕੋਰਸ ਦੀ ਫੀਸ ਚਾਰ ਲੱਖ ਤੋਂ ਪੰਜ ਲੱਖ ਰੁਪਏ ਦੇ ਕਰੀਬ ਹੈ ਅਤੇ ਇਸ ਦੀ ਡਿਊਰੇਸ਼ਨ ਦਸ ਤੋਂ ਬਾਰਾਂ ਮਹੀਨੇ ਦੀ ਹੁੰਦੀ ਹੈ। ਇਸ ਦੇ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਐਡਮਿਸ਼ਨ ਤਾਂ ਬਹੁਤ ਈਜ਼ੀਲੀ ਮਿਲ ਜਾਂਦੀ ਹੈ, ਪਰ ਇੱਕ ਬੈਚ ਵਿੱਚ ਜ਼ਿਆਦਾ ਸਟੂਡੈਂਟਸ ਹੋਣ ਕਰਕੇ ਇਕੱਲੇ-ਇਕੱਲੇ ਸਟੂਡੈਂਟ ਤੇ ਫੋਕਸ ਨਹੀਂ ਹੋ ਪਾਉਂਦਾ। ਇਸ ਬ੍ਰਾਂਚ ਦਾ ਹੋਰ ਬ੍ਰਾਂਚਾਂ ਨਾਲ ਮੁਕਾਬਲੇ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ-ਠਾਕ ਹੀ ਹੈ ਅਤੇ ਇੱਥੋਂ ਕੋਰਸ ਕਰਨ ਵਾਲਿਆਂ ਵਿੱਚੋਂ ਕੁਝ ਸਟੂਡੈਂਟਸ ਨੂੰ ਆਪਣੇ ਲਈ ਜੌਬ ਖੁਦ ਲੱਭਣੀ ਪੈਂਦੀ ਹੈ। ਇੱਥੇ ਬਿਊਟੀ, ਮੇਕਅਪ, ਹੇਅਰ ਅਤੇ ਨੇਲਸ ਨਾਲ ਰਿਲੇਟਡ ਸਾਰੇ ਕੋਰਸਸ ਕਰਵਾਏ ਜਾਂਦੇ ਹਨ। ਓਰੇਨ ਇੰਟਰਨੈਸ਼ਨਲ ਅਕੈਡਮੀ ਅੰਮ੍ਰਿਤਸਰ ਬਾਰੇ ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਪਤੇ ਤੇ ਜਾ ਕੇ ਵੀ ਪਤਾ ਕਰ ਸਕਦੇ ਹੋ ਅਤੇ ਨੀਚੇ ਦਿੱਤੇ ਨੰਬਰ ਤੇ ਵੀ ਕਾਲ ਕਰ ਸਕਦੇ ਹੋ। ਦੂਜੇ ਨੰਬਰ ਤੇ ਆਉਂਦੀ ਹੈ V L C C Institute Amritsar. V L C C Institute ਦੀ ਅੰਮ੍ਰਿਤਸਰ ਵਾਲੀ ਬ੍ਰਾਂਚ ਪੰਜਾਬ ਵਿੱਚ ਬਿਊਟੀ ਕੋਰਸ ਕਰਵਾਉਣ ਲਈ ਦੋ ਨੰਬਰ ਤੇ ਆਉਂਦੀ ਹੈ। V L C C Amritsar ਵਿੱਚ ਵੀ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਹੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀਸ਼ੀਅਨ ਕੋਰਸ ਦੀ ਫੀਸ ਪੰਜ ਲੱਖ ਤੋਂ ਛੇ ਲੱਖ ਰੁਪਏ ਦੇ ਕਰੀਬ ਹੈ ਅਤੇ ਇਸ ਕੋਰਸ ਦੀ ਡਿਊਰੇਸ਼ਨ ਬਾਰਾਂ ਤੋਂ ਪੰਦਰਾਂ ਮਹੀਨੇ ਦੀ ਹੈ। ਇਸ ਦੇ ਇੱਕ ਬੈਚ ਵਿੱਚ ਪੈਂਤੀ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਇੱਥੇ ਵੀ ਐਡਮਿਸ਼ਨ ਤਾਂ ਬਹੁਤ ਈਜ਼ੀਲੀ ਮਿਲ ਜਾਂਦੀ ਹੈ, ਪਰ ਇੱਕ ਬੈਚ ਵਿੱਚ ਜ਼ਿਆਦਾ ਸਟੂਡੈਂਟਸ ਹੋਣ ਕਰਕੇ ਇਕੱਲੇ-ਇਕੱਲੇ ਸਟੂਡੈਂਟ ਤੇ ਫੋਕਸ ਨਹੀਂ ਹੋ ਪਾਉਂਦਾ। V L C C Amritsar ਦਾ ਹੋਰ ਬ੍ਰਾਂਚਾਂ ਨਾਲ ਮੁਕਾਬਲੇ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ-ਠਾਕ ਹੈ ਅਤੇ ਇੱਥੋਂ ਦੇ ਕੁਝ ਸਟੂਡੈਂਟਸ ਨੂੰ ਆਪਣੀ ਨੌਕਰੀ ਆਪ ਹੀ ਲੱਭਣੀ ਪੈਂਦੀ ਹੈ, ਕਿਉਂਕਿ ਇਹ ਹਰੇਕ ਸਟੂਡੈਂਟ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੰਦੇ। ਇਸ ਦਾ ਐਡਰੈਸ ਵੀ ਤੁਸੀਂ ਸਕਰੀਨ ਤੇ ਦਿੱਤਾ ਗਿਆ ਹੈ, ਇੱਥੇ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ ਜਾਂ ਫਿਰ ਨੀਚੇ ਦਿੱਤੇ ਨੰਬਰ ਤੇ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਅੰਮ੍ਰਿਤਸਰ। ਲੈਕਮੇ ਅਕੈਡਮੀ ਦੀ ਅੰਮ੍ਰਿਤਸਰ ਵਾਲੀ ਬ੍ਰਾਂਚ ਪੰਜਾਬ ਵਿੱਚ ਬਿਊਟੀ ਕੋਰਸ ਕਰਵਾਉਣ ਲਈ ਨੰਬਰ ਤਿੰਨ ਤੇ ਆਉਂਦੀ ਹੈ।
ਇੱਥੇ ਵੀ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਹੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਬਿਊਟੀਸ਼ੀਅਨ ਕੋਰਸ ਦੀ ਫੀਸ ਪੰਜ ਲੱਖ ਤੋਂ ਛੇ ਲੱਖ ਰੁਪਏ ਦੇ ਕਰੀਬ ਹੈ ਅਤੇ ਇਸ ਦੀ ਡਿਊਰੇਸ਼ਨ ਦਸ ਤੋਂ ਬਾਰਾਂ ਮਹੀਨੇ ਦੀ ਹੁੰਦੀ ਹੈ। ਇਸ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਨਾਲ ਦਾਖਲਾ ਲੈਣਾ ਤਾਂ ਆਸਾਨ ਹੁੰਦਾ ਹੈ, ਪਰ ਇੱਕ ਬੈਚ ਵਿੱਚ ਇੱਥੇ ਵੀ ਜ਼ਿਆਦਾ ਸਟੂਡੈਂਟਸ ਹੋਣ ਕਰਕੇ ਇਕੱਲੇ-ਇਕੱਲੇ ਸਟੂਡੈਂਟ ਤੇ ਫੋਕਸ ਨਹੀਂ ਹੋ ਪਾਉਂਦਾ। ਇਸ ਬ੍ਰਾਂਚ ਵਿੱਚ ਹੋਰ ਬ੍ਰਾਂਚਾਂ ਦੀ ਤੁਲਨਾ ਨਾਲ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ-ਠਾਕ ਹੀ ਹੈ। ਇੱਥੇ ਵੀ ਸਾਰੇ ਸਟੂਡੈਂਟਸ ਨੂੰ ਪਲੇਸਮੈਂਟਸ ਨਹੀਂ ਦਿੱਤੀ ਜਾਂਦੀ, ਸਿਰਫ ਕੁਝ ਹੀ ਵਿਦਿਆਰਥੀਆਂ ਨੂੰ ਪਲੇਸਮੈਂਟ ਦਿੱਤੀ ਜਾਂਦੀ ਹੈ। ਇਸ ਦਾ ਐਡਰੈਸ ਵੀ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਇੱਥੇ ਜਾ ਕੇ ਵੀ ਜਾਣਕਾਰੀ ਲੈ ਸਕਦੇ ਹੋ ਅਤੇ ਕਾਲ ਕਰਕੇ ਵੀ ਪਤਾ ਕਰ ਸਕਦੇ ਹੋ। ਹੁਣ ਜਦੋਂ ਆਪਾਂ ਪੰਜਾਬ ਦੀਆਂ ਬੈਸਟ ਬਿਊਟੀ ਅਕੈਡਮੀਜ਼ ਬਾਰੇ ਗੱਲ ਕੀਤੀ ਹੈ, ਤਾਂ ਨਾਲ ਹੀ ਆਪਾਂ ਨੂੰ ਇੰਡੀਆ ਦੀ ਟੌਪ ਅਕੈਡਮੀਜ਼ ਬਾਰੇ ਵੀ ਗੱਲ ਕਰ ਲੈਣੀ ਚਾਹੀਦੀ ਹੈ, ਜਿਹਦੇ ਵਿੱਚੋਂ ਫਰਸਟ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਦੂਜੇ ਨੰਬਰ ਤੇ ਆਉਂਦੀ ਹੈ V L C C institute ਦੀ ਮੁੰਬਈ ਬ੍ਰਾਂਚ ਅਤੇ ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ। ਜੇ ਗੱਲ ਕਰਦੇ ਹਾਂ ਪੂਰੇ ਇੰਡੀਆ ਦੀ ਟੌਪ ਅਕੈਡਮੀ ਦੀ, ਤਾਂ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਭਾਰਤ ਦੀ ਨੰਬਰ ਵਨ ਅਕੈਡਮੀ ਮੰਨੀ ਗਈ ਹੈ। ਇਸ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਹੰਡਰਡ ਪਰਸੈਂਟ ਜੌਬ ਪਲੇਸਮੈਂਟ ਕਰਕੇ ਵੀ ਪੰਜ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਇੱਥੇ ਹਾਈਲੀ ਐਕਸਪੀਰੀਅੰਸਡ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਇੱਕ ਬੈਚ ਵਿੱਚ ਸਿਰਫ ਬਾਰਾਂ ਤੋਂ ਪੰਦਰਾਂ ਸਟੂਡੈਂਟਸ ਨੂੰ ਹੀ ਰੱਖਿਆ ਜਾਂਦਾ ਹੈ, ਤਾਂ ਜੋ ਹਰੇਕ ਵਿਦਿਆਰਥੀ ਤੇ ਧਿਆਨ ਦਿੱਤਾ ਜਾ ਸਕੇ। ਇੱਥੋਂ ਦੇ ਮਾਸਟਰ ਇਨ ਕੋਸਮੈਟੋਲੋਜੀ ਅਤੇ master in international cosmetology course ਇੱਥੋਂ ਦੇ ਸਭ ਤੋਂ ਬੈਸਟ ਕੋਰਸ ਹਨ। ਇੱਥੇ ਭਾਰਤ ਤੋਂ ਇਲਾਵਾ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਤੋਂ ਵੀ ਸਟੂਡੈਂਟਸ ਆਉਂਦੇ ਹਨ। ਇੱਥੇ makeup, beauty, eyelash extension, hair extension, nail extension, microblading course ਅਤੇ ਪਰਮਾਨੈਂਟ ਮੇਕਅਪ ਕੋਰਸ ਕਰਵਾਏ ਜਾਂਦੇ ਹਨ। ਇੱਥੋਂ ਦੇ ਇੰਟਰਨੈਸ਼ਨਲ ਕੋਰਸ ਕਰਕੇ students U S A, Canada, Europe, Australia, Singapore, Maldives ਅਤੇ ਦੁਬਈ ਵਰਗੇ ਦੇਸ਼ਾਂ ਵਿੱਚ ਵੀ ਨੌਕਰੀ ਕਰ ਸਕਦੇ ਹਨ। ਇਸ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ, ਇੱਕ ਬ੍ਰਾਂਚ ਦਿੱਲੀ ਵਿੱਚ ਹੈ ਅਤੇ ਦੂਜੀ ਬ੍ਰਾਂਚ ਨੋਇਡਾ ਵਿੱਚ ਹੈ। ਤੁਸੀਂ ਇੱਥੇ ਵਿਜ਼ਿਟ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ ਅਤੇ ਨੀਚੇ ਦਿੱਤੇ ਨੰਬਰ ਤੇ ਕਾਲ ਕਰਕੇ ਵੀ। ਹੁਣ ਜੇ ਆਪਾਂ ਭਾਰਤ ਦੀ ਸੈਕਿੰਡ ਟੌਪ ਅਕੈਡਮੀ ਬਾਰੇ ਗੱਲ ਕਰਦੇ ਹਾਂ, ਤਾਂ ਫਿਰ ਆਉਂਦੀ ਹੈ V L C C academy ਦੀ ਮੁੰਬਈ ਬ੍ਰਾਂਚ। ਇਹ ਅਕੈਡਮੀ ਪੂਰੇ ਭਾਰਤ ਵਿੱਚ ਦੂਜੇ ਨੰਬਰ ਤੇ ਮੰਨੀ ਗਈ ਹੈ। ਇੱਥੇ ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਰੱਖਿਆ ਗਿਆ ਹੈ ਅਤੇ ਇਸ ਦੀ ਫੀਸ ਲਗਭਗ ਪੰਜ ਲੱਖ ਰੁਪਏ ਹੈ। ਇਸ ਦੀ ਡਿਊਰੇਸ਼ਨ ਵੀ ਇੱਕ ਸਾਲ ਹੈ। ਇੱਥੇ ਇੰਟਰਨਸ਼ਿਪ ਅਤੇ ਪਲੇਸਮੈਂਟ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਿੱਚ ਠੀਕ ਹੈ। ਇੱਥੇ ਦਾ ਐਡਰੈਸ ਵੀ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ ਅਤੇ ਕਾਲ ਕਰਕੇ ਵੀ ਪਤਾ ਕਰ ਸਕਦੇ ਹੋ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਮੁੰਬਈ। ਇਹ ਭਾਰਤ ਦੀ ਤੀਜੀ ਸਭ ਤੋਂ ਵਧੀਆ ਅਕੈਡਮੀ ਮੰਨੀ ਗਈ ਹੈ। ਇੱਥੇ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਰੱਖਿਆ ਗਿਆ ਹੈ। ਇਸ ਦੀ ਫੀਸ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਸਾਲ ਹੁੰਦੀ ਹੈ। ਇੱਥੇ ਪਲੇਸਮੈਂਟ ਅਤੇ ਇੰਟਰਨਸ਼ਿਪ ਠੀਕ ਠਾਕ ਹੀ ਹਨ। ਇੱਥੇ ਹਰੇਕ ਵਿਦਿਆਰਥੀ ਨੂੰ ਪਲੇਸਮੈਂਟ ਨਹੀਂ ਦਿੱਤੀ ਜਾਂਦੀ। ਇੱਥੇ ਦਾ ਐਡਰੈਸ ਵੀ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ ਅਤੇ ਕਾਲ ਕਰਕੇ ਵੀ ਪਤਾ ਕਰ ਸਕਦੇ ਹੋ।
ਜੇ ਤੁਸੀਂ ਬਿਊਟੀ ਕੋਰਸ ਕਰਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਸਲਾਹ ਦਿੰਦੇ ਹਾਂ ਕਿ ਭਾਰਤ ਦੀ ਟੌਪ ਬਿਊਟੀ ਅਕੈਡਮੀ ਤੋਂ ਹੀ ਕੋਰਸ ਕਰੋ, ਜਿੱਥੇ ਮਿਲੇਗੀ ਤੁਹਾਨੂੰ ਪ੍ਰੋਫੈਸ਼ਨਲ ਟ੍ਰੇਨਿੰਗ ਅਤੇ ਹੰਡਰਡ ਪਰਸੈਂਟ ਜੌਬ ਪਲੇਸਮੈਂਟ ਵੀ। ਜੇ ਤੁਸੀਂ ਬਿਊਟੀ ਇੰਡਸਟਰੀ ਬਾਰੇ ਹੋਰ ਜਾਣਨਾ ਚਾਹੁੰਦੇ ਹੋ, ਤਾਂ ਸਾਡੇ YouTube channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਜੇ ਤੁਹਾਨੂੰ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅਖੀਰ 'ਚ ਮੈਂ ਕਹਿਣਾ ਚਾਹੂੰਗੀ ਕਿ ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਇਓ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਬਿਊਟੀ ਇੰਡਸਟਰੀ ਬਾਰੇ ਨਵੀਂ ਜਾਣਕਾਰੀ ਨਾਲ।